ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਦਾ ਆਪਾਂ ਲੰਮਾ ਪੈਂਡਾ ਤੈਅ ਕਰਕੇ ਪਹੁੰਚੇ ਹਾਂ ਬਾਈ ਕੋਲੇ। ਪਿੰਡ ਹੈਗਾ ਸੁੱਖੇਵਾਲ, ਤਹਿਸੀਲ ਜੀਰਾ ਤੇ ਜ਼ਿਲ੍ਹਾ ਲੱਗਦਾ ਸੱਜਣਾ ਨੂੰ ਫਿਰੋਜ਼ਪੁਰ। ਜਰਸੀ ਗਾਵਾਂ ਦਿਖਾਵਾਂਗੇ 7, ਕਿਉਂਕਿ ਰੂਟੀਨ ਦੇ ਵਿੱਚ 8 ਤੋਂ 10 ਤਕਰੀਬਨ ਗਾਵਾਂ ਇਸ ਘਰ ਦੇ ਵਿੱਚ ਤੁਹਾਨੂੰ ਹਰ ਟਾਈਮ ਅਵੇਲੇਬਲ ਮਿਲਣਗੀਆਂ। ਤੇ ਅੱਜ ਦੀ ਵੀਡੀਓ 'ਚ ਦਿਖਾਵਾਂਗੇ ਸੱਜਣੋ 7 ਗਾਵਾਂ, ਸੱਤੇ ਜਰਸੀ ਦਿਖਾਵਾਂਗੇ, ਕਿਉਂਕਿ ਪੈਂਡਾ ਲੰਮਾ ਦੀ ਬਾਈ ਦਾ, ਕਿਉਂਕਿ ਗੱਲਬਾਤ ਬਾਈ ਨਾਲ ਹੁੰਦੀ ਨੂੰ ਹੋ ਗਏ ਤੇ ਕਈ ਦਿਨ, ਪਰ ਅੱਜ ਸਬੱਬ ਬਣਿਆ ਬਾਈ ਕੋਲੇ ਪਹੁੰਚਣ ਦਾ। ਤੇ ਆਜੋ ਬਾਈ ਨਾਲ ਕਰਾਉਂਦੇ ਹਾਂ ਗੱਲਬਾਤ, ਕੱਲੀ ਕੱਲੀ ਗਾਂ ਤੋਰ ਕੇ ਦਿਖਾਵਾਂਗੇ ਤੇ ਕੱਲੀ ਕੱਲੀ ਦਾ ਰੇਟ ਵੀ ਸੱਜਣੋ ਵੀਡੀਓ 'ਚ ਹੀ ਕਰਾਵਾਂਗੇ। ਹੋਰ ਬਾਈ ਜੀ ਕੀ ਹਾਲ ਹੈ?
ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ।
ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਆ ਪਿੰਡ ਆਪਣਾ ਸੁੱਖੇਵਾਲ ਆ ਗਿਆ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ। ਕਿਹੜੇ ਰੋਡ ਤੇ ਆ ਗਿਆ ਬਾਈ ਇਹ ਪਿੰਡ?
ਜੀਰੇ ਤੋਂ ਮੋਗਾ ਰੋਡ ਤੇ ਹੈ ਜੀ। ਜੀਰੇ ਤੋਂ 5 ਕਿਲੋਮੀਟਰ ਆ, ਮੋਗੇ ਤੋਂ ਆਪਾਂ ਨੂੰ 20 ਕਿਲੋਮੀਟਰ ਪੈਂਦਾ ਜੀ।
ਮੋਗਿਓਂ 20, ਜੀਰੇ ਤੋਂ ਆ ਗਿਆ 5 ਆ।
ਹਾਂਜੀ, ਜੀਰੇ ਤੋਂ 5 ਕਿਲੋਮੀਟਰ ਜੀ।
ਤੇ ਬਾਕੀ ਨੰਬਰ ਸੱਜਣ ਦਾ ਚੱਲੂਗਾ, ਵੀਡੀਓ ਤੇ ਸੰਪਰਕ ਕਰ ਲਿਓ। ਇੱਥੋਂ ਕਰ ਲਈ ਸ਼ੁਰੂ ਜੀ।
ਹਾਂਜੀ ਹਾਂਜੀ।
ਆ ਬੱਚੀ ਤੋਂ ਆ ਜਾ ਬਾਈ, ਤੋਰ ਦੇ ਖੋਲ ਕੇ। ਸੂਆ ਕਿਹੜਾ ਜੀ ਇਹਦਾ?
ਇਹ ਦੂਜਾ ਸੂਆ ਜੀ, ਅੱਜ ਨੂੰ ਚੌਥਾ ਦਿਨ ਸੂਈ ਨੂੰ ਤੇ 9 ਕਿਲੋ ਬੋਲਾ ਤਿਆਰ ਹੈ ਜੀ।
ਠੀਕ ਹੈ,
ਪਿਛਲੇ ਇੱਕ ਬਹਿਣੀ ਦੇ ਥਣ ਤੋਂ ਤਿਲ ਆਏ ਐਵੇਂ 5-7 ਧਾਰਾਂ ਹੀ ਆਉਂਦੀਆਂ ਜੀ।
ਠੀਕ ਹੈ ਜੀ। ਅਬ ਮਗਰ ਇਹਦੇ ਹੈਗਾ ਮੇਲ ਕਾਫ।
ਹਾਂਜੀ, ਬੱਚਾ ਮਗਰ ਆ।
ਸੂਆ ਕਿਹੜਾ ਦੱਸਿਆ ਜੀ?
ਦੂਜਾ ਸੂਆ ਜੀ।
ਸੂਆ ਹੈਗਾ ਦੂਜਾ। ਬੈਣੀ ਵਾਲਾ ਜਿਹੜਾ ਪਿਛਲਾ ਥਣ ਸੱਜਣੋ, ਉਹਦੇ ਤੋਂ ਇਹ ਹੈਗੀ ਆ ਤਿੱਲ। ਤੇ ਬੌਲਾ ਬਾਈ ਕਹਿੰਦਾ ਇਹਦੇ ਥੱਲੇ ਹੈਗਾ ਇਸ ਟਾਈਮ 9 ਕਿਲੋ ਜੀ।
ਹਾਂਜੀ, 9 ਕਿਲੋ ਤਿਆਰ ਹੈ ਜੀ।
ਆ 9 ਕਿਲੋ ਫੇਰ ਵੀ ਤਿਆਰ ਆ, ਤਿੱਲ ਹੋਣ ਦੇ ਬਾਵਜੂਦ ਉਹਦੇ ਚੋਂ ਕੁਛ ਧਾਰਾਂ ਹੀ ਆਉਂਦੀਆਂ ਨੇ। ਉਹ ਬਾਈ ਕਹਿੰਦਾ ਆਪਾਂ ਤਿੱਲ ਕਹਿ ਕੇ ਦੇਵਾਂਗੇ। ਤੇ ਪੈਸੇ ਕਿੰਨੇ ਲਵਾਂਗੇ ਜੀ ਇਹਦੇ?
ਇਹਦਾ 21,000 ਰੁਪਈਆ ਜੀ।
ਇਹਦਾ ਮੁੱਲ 21,000 ਆ, ਛੱਡ ਕਿੰਨੇ ਕੁ ਦੀ ਦੇਵਾਂਗੇ ਮੌਕੇ ਤੇ?
ਹਾਂਜੀ, ਕਰ ਲਾਂਗੇ ਮਾਨਤਾਨ ਬਾਈ ਜੀ। ਹਾਂਜੀ, ਕਰ ਲਾਂਗੇ ਜੀ।
ਹਾਂ, ਮੁੱਲ ਇਹਦਾ ਹੈਗਾ ਸਿਰਫ 21,000। ਤੇ ਹੁਣ ਤਰਸ ਲਿਆ 2 ਨੰਬਰ ਵਾਲੀ ਬੱਚੀ ਤੇ ਕੈਮਰਾ ਇਹ ਤੇ ਵੀ ਮਾਰਦੇ, ਮਿਲਣਗੀਆਂ ਸਾਰੀਆਂ ਜਰਸੀ। ਇਧਰੋਂ ਦਿਖਾ ਦੇ ਫੇਸ ਕੁਆਲਿਟੀ। ਇਹਦਾ ਸੂਆ ਕਿਹੜਾ ਜੀ?
ਇਹਦਾ ਦੂਜਾ ਸੂਆ, ਕੋਈ 15 ਤੋਂ 20 ਦਿਨ ਇਹ ਸੂਣ ਚ ਲੈਂਦੀ ਹੈ ਜੀ।
ਇਹ ਕੱਚੀ ਆ। ਤੇ ਬਾਕੀ ਜਿੰਨੀਆਂ ਦਿਖਾਵਾਂਗੇ ਇਹ ਗੱਬਣਾ ਨੇ ਸਾਰੀਆਂ।
ਹਾਂਜੀ, ਕੱਚੀ। ਹਾਂਜੀ, ਉਹ ਤਿਆਰ ਹੀ ਹੈ ਬਸ। ਇਹ ਵੀ ਮੰਨ ਲਓ ਕੋਈ 15 ਕੁ ਦਿਨ ਦੀ ਕੱਚੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਹਾਂ, ਇਹ ਹੈਗੀ ਆ 10 ਤੋਂ 15 ਦਿਨ ਦੀ ਕੱਚੀ, ਸੂਆ ਹੈਗਾ ਦੂਜਾ। ਇਹਦਾ ਕੀ ਰਿਕਾਰਡ ਰਿਹਾ ਪਹਿਲਣ ਦਾ?
ਬਾਈ, ਦੁੱਧ ਦੀ ਆਪਾਂ ਕਿਸੇ ਪਸ਼ੂ ਦੀ ਗਾਰੰਟੀ ਨਹੀਂ ਦਿੰਦੇ, 2004 ਸਨ ਤੋਂ ਵਪਾਰ ਕਰਦੇ ਪਏ ਆ।
ਠੀਕ ਹੈ ਜੀ,
ਆਪਣੇ ਕੋਲੇ ਅੱਜ ਆਈਆਂ, ਮੰਨ ਲਓ ਨਾ ਆਪਾਂ ਦੁੱਧ ਚੋਇਆ, ਨਾ ਆਪਾਂ ਨੂੰ ਰਿਕਾਰਡ ਦਾ ਪਤਾ।
ਠੀਕ ਹੈ ਜੀ,
ਜਿਹੜਾ ਸੋਇਆ ਸਵਾਇਆ ਪਸ਼ੂ ਆਪਣੇ ਘਰੇ ਅਗਲਾ 2 ਟਾਈਮ 3 ਟਾਈਮ ਤਸੱਲੀ ਕਰ ਸਕਦਾ, ਜਿੰਨਾ ਦੱਸਾਂਗੇ ਚਵਾ ਕੇ ਦਿਆਂਗੇ।
ਠੀਕ ਹੈ ਜੀ,
ਗੱਭਣ ਪਸ਼ੂ ਦੇ ਥਣਾਂ ਦੀ ਗਾਰੰਟੀ ਹੋਊ ਜੀ।
ਠੀਕ ਹੈ ਜੀ। ਉਹ ਆਪਾਂ ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ, ਥਣਾਂ ਦੀ ਗਾਰੰਟੀ ਦੇ ਦਾਂਗੇ।
ਹਾਂਜੀ, ਬਿਲਕੁਲ ਗਾਰੰਟੀ। ਉਹ ਅਗਲੇ ਗੱਡੀ ਤੋਂ ਉਤਰ ਕੇ ਆਪਦੇ ਘਰੇ ਅਗਲਾ ਥਣ ਵੇਖ ਲੇ, ਜੇ ਥਣਾਂ 'ਚ ਕੋਈ ਫਾਲਟ ਹੋਵੇ ਤੇ ਕਿਰਾਇਆ ਆਪਣਾ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ,
ਹਾਂ, ਇਹਦਾ ਹੈਗਾ ਸੱਜਣੋ ਦੂਜਾ ਸੂਆ। ਇਹ ਵੀ ਆ ਗਈ ਜਰਸੀ ਦੇ ਵਿੱਚ। ਜੇ ਗੱਲਬਾਤ ਕਰ ਲਈਏ, ਬੱਚੀ ਚੰਗੀ ਆ, ਕੱਦ ਕਾਠ ਇਹਦਾ ਵੀ ਤਕਰੀਬਨ ਤਕਰੀਬਨ ਤੁਹਾਨੂੰ ਮੈਂ ਦੱਸ ਦਣਾ ਵੀ ਜਿਹੜੀਆਂ ਜਰਸੀ ਹੁੰਦੀਆਂ ਇਹਨਾਂ ਦਾ ਕੱਦ ਸਾਰੀਆਂ ਦਾ ਮਤਲਬ ਛੋਟਾ ਹੁੰਦਾ HF ਦੇ ਮੁਕਾਬਲੇ, ਉਸ ਹਿਸਾਬ ਨਾਲ ਅਨੁਮਾਨ ਲਾ ਲਿਓ। ਤੇ ਦਿਨ ਬਾਈ ਕਹਿੰਦਾ 10 ਤੋਂ 15 ਕੱਢਦੀ ਆ। ਆ ਗਈ ਜਰਸੀ ਨਸਲ 'ਚ।
ਦੁੱਧ ਬਾਈ ਕਹਿੰਦਾ ਜਿਹੜੀ ਆਪਣੇ ਘਰੇ ਸੂੰਦੀ ਆ, ਜਿੰਨਾ ਆਪਾਂ ਦੱਸਾਂਗੇ ਓਨਾ ਚਾਹੇ ਚਾਰ ਟਾਈਮ ਚੋ ਲਿਓ, ਕਿਉਂਕਿ ਇਹ ਗੱਭਣ ਨੇ, ਪਿੱਛੇ ਤੋਂ ਆਈਆਂ ਨੇ। ਇਹਦਾ ਬਾਈ ਕਹਿੰਦਾ ਆਪਾਂ ਕੋਈ ਰਿਕਾਰਡ ਨਹੀਂ ਦੱਸ ਸਕਦੇ ਤੁਹਾਨੂੰ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ 27000 ਰੁਪਈਆ ਜੀ।
ਇਹ ਦੇ ਦਾਂਗੇ 27 ਦੀ।
ਹਾਂਜੀ, 27000 ਦੀ।
ਆ ਰੇਟ ਬਾਈ ਦੇ ਮੈਨੂੰ ਠੀਕ ਲੱਗੇ, ਕਿਉਂਕਿ ਡੇਲੀ ਗਾਂ ਵਾਲੇ ਡਿਪਾਰਟਮੈਂਟ 'ਚ ਹੀ ਰਹਿੰਦੇ ਆ। ਤੇ ਹੁਣ ਮਾਰਦੇ ਤਰਸਾ 3 ਨੰਬਰ ਵਾਲੀ ਦੇ ਕੈਮਰਾ, ਇਹ ਵੀ ਤੋਰ ਦਿਓ ਜੀ ਖੋਲ ਕੇ। ਇਹ ਦੱਸ।
3 ਨੰਬਰ ਵੈੜ ਵੀ ਦੂਜੇ ਸੂਏ ਸੂਣ ਵਾਲੀ ਹੈ ਜੀ।
ਠੀਕ ਹੈ ਜੀ। ਇਹ ਕਿੰਨੇ ਦਿਨ ਕੱਢਦੀ ਆ?
ਇਹ ਕੋਈ 5-4 ਦਿਨ ਕੱਢਦੀ ਹੈ ਜੀ।
ਇਹ ਕੱਢਦੀ ਆ 5-4 ਦਿਨ। ਸੂਆ ਇਹਦਾ ਵੀ ਦੂਜਾ।
ਹਾਂਜੀ, ਦੂਜਾ ਸੂਆ ਜੀ।
ਤਾਂ ਸੂਆ ਸੱਜਣੋ ਇਹਦਾ ਵੀ ਦੂਜਾ, ਥਣ ਥੁਣੇ ਨੂੰ ਮੈਸਾਂ ਨਾਲ ਦਾ ਹੀ ਲੱਗਿਆ ਜੇ ਗੱਲਬਾਤ ਕਰ ਲਈਏ। ਇਹ ਵਧੀਆ ਬਣਾਉਂਦੀ ਆਉਂਦੀ ਆ ਬਾਈ ਝੋਲ ਝੂਲ ਥੱਲੇ ਨਾ।
ਹਾਂਜੀ, ਹਜੇ ਤਾਂ ਵੱਛੀ ਖੁੱਲ ਬਹੁਤ ਜਾਣੀ ਹੈ ਜੀ।
ਠੀਕ ਹੈ ਗੱਲ।
ਹਾਂਜੀ
ਆਓ ਥਣ ਥੁਣੇ ਨੂੰ ਮੈਸਾਂ ਵਾਲੀ ਲੱਗਿਆ ਜੇ ਗੱਲਬਾਤ ਕਰ ਲਈਏ।
ਹਾਂਜੀ,
ਇਹਦੇ ਦਿਨ ਕਿੰਨੇ ਕੁ ਬਾਕੀ ਨੇ?
ਬਸ 5-4 ਦਿਨ ਤਿਆਰ ਹੀ ਹੈ ਜੀ।
ਇਹ 5-7 ਦਿਨਾਂ ਚ ਮੇਰਾ ਖਿਆਲ ਆ ਸੂਪ ਹੋਊਗੀ ਨਾ।
ਸੂਪੂ ਕੋਈ ਸੂਪੂ, ਹਾਂਜੀ
ਆ ਕਈ ਵਾਰੀ ਟਰਾਂਸਪੋਰਟ 'ਚ ਚੜਨ ਕਰਕੇ ਇੱਕ ਅੱਧਾ ਦਿਨ ਅੱਗੇ ਪਿੱਛੇ ਵੀ ਹੋ ਜਾਂਦਾ।
ਹੋ ਜਾਂਦਾ ਜੀ।
ਪਹਿਲਾਂ ਵੀ ਸੂਪਾਂ ਨੇ ਜਦੋਂ ਵੱਛੀ ਟਰਾਂਸਪੋਰਟ 'ਚ ਚੜਦੀ ਆ।
ਪਾਣੀ ਵਿਖਾ ਲਾ ਚੱਲ ਲੈ ਚੱਲ।
ਸੂਆ ਇਹਦਾ ਵੀ ਦੂਜਾ। ਇਹ ਕਿੰਨੇ ਦੀ ਛੱਡ ਦਾਂਗੇ ਜੀ?
ਇਹ 30,000 ਰੁਪਈਆ ਜੀ।
ਇਹ ਦੇ ਦਾਂਗੇ 30,000 ਦੀ।
ਹਾਂਜੀ,
ਇਹ ਬਾਈ ਕਹਿੰਦਾ ਛੱਡ ਦਾਂਗੇ 30,000 ਦੀ, ਕਿਉਂਕਿ ਜਿਹੜੇ ਜੀਰੇ ਵਾਲੇ ਇਸ ਏਰੀਏ ਵਾਲੇ ਸੱਜਣ ਆਪਾਂ ਨੂੰ ਫੋਨ ਕਰਦੇ ਨੇ, ਉਹਨਾਂ ਦਾ ਆਪਾਂ ਇੱਕ ਅੱਜ ਰਾਹ ਦੇ ਵਿੱਚ ਕਹਿ ਲਈਏ ਸਟੇਸ਼ਨ ਬਣਾ ਕੇ ਜਾਂਦੇ ਆ ਨੇੜੇ। ਤੇ ਹੁਣ ਮਾਰਦੇ ਕੈਮਰਾ ਤਰਸ 4 ਨੰਬਰ ਵਾਲੀ ਤੇ। ਇਹਦਾ ਰੰਗ ਥੋੜਾ ਯੂਨੀਕ ਜਿਹਾ ਆ ਗਿਆ, ਇਹ ਵੀ ਕੱਢ ਲਿਆ ਉਹਨਾਂ ਨੂੰ।
ਇਹ ਚਿੱਟੇ ਰੰਗ ਚ ਹੈ ਜੀ, ਵਾਈਟਰ ਕਲਰ ਦੀ ਮਤਲਬ ਜਰਸੀ ਆ ਗਈ ਜੀ।
ਠੀਕ ਹੈ ਜੀ।
ਹਾਂਜੀ
ਇਹਦੀ ਬਾਡੀ ਥੋੜੀ ਜਿਹੀ ਹੈਵੀ ਆ ਨਾ, ਚੜਾਈ ਚੜੂਈ ਜ਼ਿਆਦੇ ਆ।
ਹਾਂਜੀ, ਥਣ ਭਾਂਡੇ ਦੀ ਬਾਹਲੀ ਸੁਥਰੀ ਹੈ ਜੀ।
ਇਹ ਤਿਆਰੀ ਜੀ ਲੱਗਦੀ ਆ।
ਤਿਆਰੀ ਚ ਹੀ ਹੈ, ਬਸ 2-4 ਦਿਨ ਹੀ ਹੈ ਜੀ।
ਇਹ 2-4 1-2 ਦਿਨ ਹੀ ਕੱਢੂਗੀ ਨਾ, ਤਿਆਰੀ ਜੀ ਲੱਗਦੀ ਆ।
ਹਾਂਜੀ ਹਾਂਜੀ ਹਾਂਜੀ, ਇਹਦਾ ਵੀ ਦੂਜਾ ਸੂਆ ਹੀ ਹੈ ਜੀ।
ਸੂਆ ਕਿਹੜਾ ਜੀ ਇਹਦਾ? ਇਹਦਾ ਵੀ ਦੂਜਾ।
ਹਾਂਜੀ,
ਇੱਥੇ ਇੱਥੇ ਰੋਕ ਲੈ ਇੱਕ ਮਿੰਟ, ਉਹਦੇ ਕਨੀ ਫੇਸ ਦਿਖਾ ਦੇ, ਫੇਸ ਤੇ ਮਾਰ ਦੇ ਕੈਮਰਾ ਤਰਸਾ, ਤੇ ਥਣ ਥੁਣ ਵੀ ਦਿਖਾ ਦੇ ਇੱਥੋਂ। ਲਿਆ ਬਾਈ ਇਹਨੂੰ ਲਿਆ। ਹੁਣ ਇਹ ਕੱਢਦੀ ਆ 2-4 ਦਿਨ, ਬਾਕੀ ਤੁਸੀਂ ਨੇ ਦੁੱਧ ਦਾ ਆਈਡੀਆ ਇਹਦੇ ਹਵਾਨੇ ਤੋਂ ਲਾ ਲੈਣਾ, ਕਿਉਂਕਿ ਜਿਹੜੇ ਸੱਜਣ ਨੇ ਲੈਣੀ ਆ ਉਹਨੇ ਆਪਦਾ ਆਈਡੀਆ ਲਾ ਕੇ ਲੈਣਾ ਹੁੰਦਾ ਜਾਨਵਰ। ਇਹ ਆ ਗਈ ਵਾਈਟ ਕਲਰ 'ਚ ਜਰਸੀ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ 36,000 ਰੁਪਈਆ ਜੀ।
ਇਹ ਦੇ ਦਾਂਗੇ 36,000 ਦੀ।
ਹਾਂਜੀ,
ਤੇ ਹੁਣ ਮਾਰਦੇ ਤਰਸ 5 ਨੰਬਰ ਵਾਲੀ ਦੇ ਕੈਮਰਾ, ਉਹ ਵੀ ਤੋਰ ਦੇ ਬਾਈ ਖੋਲ ਕੇ, ਤੋਰੀ ਜਾ ਨਾਲ ਦੀ ਨਾਲ, ਹੱਸਦਾ ਬਾਈ ਵੀ ਦੇਖ ਕੇ। ਇਹਦਾ ਸੂਆ ਕਿਹੜਾ ਜੀ?
ਦੂਜੇ ਸੂਏ ਵੈੜ ਹੈ ਜੀ।
ਤਕਰੀਬਨ ਤਕਰੀਬਨ ਦੂਜਾ ਹੀ ਨੇ।
ਸਾਰੀਆਂ ਦੂਜੇ ਸੂਏ ਤਕਰੀਬਨ, ਅੱਜ ਜਿੰਨਾ ਮਾਲ ਦੂਜੇ ਹੀ ਹੈ ਜੀ।
ਇਹ ਕਿਆ ਇੱਕ ਦਿਨ ਕੱਢਦੀ ਆ ਬਾਈ?
ਇਹ 10 ਦਿਨ ਲੈ ਜੂਗੀ ਜੀ।
ਹਾਂ, ਇਹ 10-12 ਦਿਨਾਂ ਦੀ ਕੱਚੀ ਹੈ ਨਾ।
ਹਾਂ, 10-12 ਦਿਨ ਲੈ ਜੂ। ਮੰਨ ਲਓ ਵੱਡੇ ਕੱਦ ਕਾਠ ਦੀ ਆ, ਪਲੀ ਆ ਵੱਛੀ ਜੀ, ਬਰੀਡ ਪੂਰੀ ਆ ਤੇ 6 ਦੰਦ ਦਾ ਮੂੰਹ ਜੀ।
ਠੀਕ ਹੈ। ਮੂੰਹੋਂ ਛੇ ਦੰਦ ਆ।
ਹਾਂਜੀ,
ਬਾਈ ਆਪਾਂ ਜਿਵੇਂ ਗੱਲ ਕਰ ਲਈ ਵੀ ਕੱਚੀਆਂ ਲੈ ਕੇ ਆਉਣਾ ਆਪਾਂ, ਤਾਂ ਫਿਰ ਵੇਚਣ ਵਾਲੇ ਸੱਜਣ ਲੈ ਜਾਂਦੇ ਨੇ।
ਜ਼ਿਆਦਾਤਰ ਆਪਣੇ ਤੋਂ ਵਪਾਰੀ ਭਰਾ ਹੀ ਬਹੁ ਲੈਂਦੇ ਪਏ।
ਠੀਕ ਹੈ ਜੀ।
ਉਹ ਸਾਡੇ ਏਰੀਏ 'ਚ ਸਾਡਾ ਭਾਅ ਜਿਹੜਾ ਮੰਨ ਲਓ ਆਪਦੀ ਸਲਾਹ ਤਾਂ ਹਰੇਕ ਹੀ ਬੰਦਾ ਕਰਦਾ ਜੀ।
ਥੋਕ ਰੇਟ ਆ।
ਹਾਂ,
ਆ ਥੋਕ ਰੇਟ ਵਾਲਾ ਸਿਸਟਮ ਆ, ਜਿਵੇਂ ਅੱਗੇ ਆਪਾਂ ਨੇ ਚੀਮਾ ਮੰਡੀ ਵਾਲੇ ਸੱਜਣਾ ਦੇ ਘਰੋਂ ਕਈ ਵੀਡੀਓ ਬਣਾਈਆਂ ਨੇ, ਥੋਕ ਰੇਟ ਵਾਲਾ ਸਿਸਟਮ ਹੀ ਆ ਬਾਈ ਕਹਿੰਦਾ ਇੱਥੇ। ਇਹ ਕਿੰਨੇ ਦੀ ਛੱਡ ਦਾਂਗੇ ਬਾਈ?
ਇਹ ਛੱਡ ਦਿਆਂਗੇ ਜੀ ਅੱਜ ਕੱਚੀ ਦੇ ਹਿਸਾਬ ਨਾਲ 38,000 ਦੀ ਜੀ।
ਇਹ ਦੇ ਦਾਂਗੇ 38 ਦੀ, ਦੰਦਾਂ 'ਚ 6 ਦੰਦ ਆ ਤੇ ਸੂਆ ਦੂਜਾ ਆ।
6 ਦੰਦ ਦਾ ਜੀ। ਹਾਂਜੀ
ਹੁਣ ਮਾਰਦੇ ਅਗਲੀ ਤੇ ਕੈਮਰਾ, ਉਹ ਵੀ ਤੋਰ ਦੇ ਖੋਲ ਕੇ।
ਉਹਦਾ ਸੂਆ ਕਿਹੜਾ ਜੀ?
6 ਨੰਬਰ, ਉਹ ਵੀ ਦੂਜੇ ਸੂਏ ਜੀ।
ਉਹ ਵੀ ਦੂਜਾ ਸੂਆ।
ਹਾਂਜੀ।
ਉਹ ਕਿਹ ਦਿਨ ਕੱਢਦੀ ਆ ਬਾਈ?
ਬਹੁਤ 5-4 ਦਿਨ ਹੀ ਹੈ ਜੀ, ਤਿਆਰ ਆ ਬੈਠ, ਥਣ ਥੁਣ ਬਹੁਤ ਕੰਮ ਦਾ ਲੱਗਾ।
ਲੰਬਾਈ ਲੰਬੂਈ ਚੰਗੀ ਆ ਗਈ ਇਹਦੀ ਨਾ।
ਹਾਂ, ਲੰਬਾਈ ਕੱਦ ਵੀ ਆ, ਪਲੀ ਵੀ ਹੈ ਜੀ।
ਹਾਂ, ਇਹਦਾ ਕੱਦ ਹੈਗਾ ਇਹਨਾਂ ਦੇ ਮੁਕਾਬਲੇ ਜੇ ਗੱਲਬਾਤ ਕਰ ਲਾਂ, ਥੋੜਾ ਜਿਹਾ ਹੈਗਾ ਇਹਦਾ ਫਰਕ, ਕਿਉਂਕਿ ਬਾਡੀ ਬੂਡੀ ਦੀ ਵੀ ਚੰਗੀ ਆ, ਉੱਤੋਂ ਚੌੜੇ ਢਾਂਚੇ ਚ ਆ ਗਈ। ਇਹ ਦਿਨ ਕਿੰਨੇ ਕੱਢ ਦੂਗੀ?
ਬਸ ਤਿਆਰ ਹੀ ਹੈ ਜੀ, ਇੱਕ ਦੋ ਦਿਨ ਹੀ ਆ, ਵੱਧ ਤੋਂ ਵੱਧ ਕੋਈ 4 ਦਿਨ ਲੈ ਜਾਊਗੀ।
ਹਾਂ, ਇੱਕ ਦੋ ਦਿਨ ਲਿਜਾ ਸਕਦੇ ਆ। ਜੇ ਬਾਕੀ ਕੋਈ ਸੱਜਣ ਉਰੋਂ ਲੈ ਕੇ ਜਾਂਦਾ, ਗੱਡੀ ਗੁੱਡੀ ਚੜ ਕੇ ਹੋ ਸਕਦਾ ਜਾਣ ਸਾਰ ਵੀ ਸੂ ਸਕਦੀ ਆ, ਕਿਉਂਕਿ ਜੇ ਹੁਣ ਸੂਪੇ ਸਮੱਸਿਆ ਕੋਈ ਨਹੀਂ, ਬੈੱਡ ਫੁੱਲ ਤਿਆਰੀ ਦੇ ਵਿੱਚ ਆ।
ਹਾਂਜੀ, ਸੂ ਸਕਦੀ ਹੈ।
ਇਹਦੇ ਕਿੰਨੇ ਕੁ ਰੁਪਈਏ ਲਵਾਂਗੇ ਬਾਈ?
ਇਹ ਵੀ ਵੈੜ ਦੇ ਦਿਆਂਗੇ 38,000 ਦੀ, ਮੁੱਲ ਜਿੰਨਾ ਮਰਜ਼ੀ ਕਰ ਲਈਏ ਜੀ।
ਇਹ ਦੇ ਦਾਂਗੇ 2 ਘੱਟ 40 ਦੀ, 38,000 ਦੀ।
ਹਾਂਜੀ।
ਤੇ ਮਾਨਤਾਨ ਛੋਟ ਛੱਪਾ ਜਿਹੜੇ ਰੇਟ ਕਰੇ ਨੇ ਉਹਨਾਂ ਚੋਂ ਕਰ ਦਿਆਂਗੇ ਜਿਹੜਾ ਸੱਜਣਾ ਆਪਣਾ।
ਬਾ ਮਾਨਤਾ ਨਹੀਂ। ਹਾਂਜੀ।
ਤੇ ਹੁਣ ਤੋਰ ਦੇ ਲਾਸਟ ਵਾਲੀ ਬਾਈ, ਉਹਦਾ ਸੂਆ ਵੀ ਦੂਜਾ ਜੀ।
ਹਾਂਜੀ, ਦੂਜਾ ਸੂਆ, ਉਹ ਦਿਨ ਕੋਈ ਤਕਰੀਬਨ 15 ਲੈ ਜੂਗੀ ਵੈੜ, ਕੱਚੀ ਕੱਚੀ ਆ, ਪੰਜਾਬ ਵਾਲੀ ਵੱਡੀ ਜਰਸੀ ਹੈ ਜੀ।
ਹਾਂ, ਉਹ ਇਹਨਾਂ ਦੇ ਮੁਕਾਬਲੇ ਮੈਨੂੰ ਕਾਫੀ ਵੱਡੀ ਲੱਗਦੀ ਆ।
ਸਾਰੀਆਂ ਨਾਲੋਂ ਕੱਦ 'ਚ ਵੱਡੀ ਆ, ਵੇਲ ਵੀ ਚੰਗੀ ਹੈ ਜੀ, ਤੇ ਦਿਨ ਲੈਂਦੀ ਆ, ਬਾਕੀ ਵੈੜ ਸੁਥਰੀ ਬਹੁਤ ਜ਼ਿਆਦਾ ਜੀ।
ਠੀਕ ਹੈ ਜੀ। ਆ ਵੱਡੀ ਬੁੱਢੀ ਬਹੁਤ ਆ, ਉਹ ਤੁਹਾਨੂੰ ਬਾਡੀ ਬੁੱਢੀ ਉਹਦੀ ਦੱਸੂਗੀ ਤੇ ਜਿਹੜਾ ਨਾਲ ਸੱਜਣ ਤੁਰਦਾ ਇਹ ਤੋਂ ਵੀ ਆਈਡੀਆ ਲਾ ਲਓਗੇ ਤੁਸੀਂ। ਲੰਬਾਈ ਲੰਬੂਈ ਚੰਗੀ ਆ ਵੈੜ ਦੀ ਤੇ ਬਾਡੀ ਵਾਲੀ ਵੈੜ ਆ ਗਈ। ਇਹ ਦਿਨ ਕੱਢ ਦੂ ਬਾਈ ਹਨਾ?
ਹਾਂਜੀ, ਦਿਨ ਕੱਢ ਜੂ ਹੋਏ 10 12 15 ਹੀ ਲੈ ਜੂਗੀ ਜੀ।
ਆ 15 ਦੇ ਏੜ ਗੇੜ ਲੈ ਜੂ। ਇਹ ਆ ਗਈ ਵੱਡੇ ਕੱਦ ਵਾਲੀ ਜਰਸੀ ਆ ਗਈ, ਇਹਦੀ ਲੰਬਾਈ ਲੰਬੂਈ ਵੀ ਚੰਗੀ ਆ ਤੇ ਇਹਦਾ ਕੱਦ ਵਿੱਡ ਵੀ ਵੱਡਾ ਬਾਈ। ਇੱਥੇ ਰੋਕ ਲਾ, ਉਧਰ ਉਧਰ, ਇੱਥੇ ਇੱਥੇ ਦਿਖਾ ਦਿਆ ਕਰ ਸਮਾਰ ਕੇ ਨਾ, ਆ ਇੱਥੋਂ ਦਿਖਾ ਦੇ ਤਰਸ ਸਮਾਰ ਕੇ। ਇਹ ਦਿਨ ਕੱਢ ਦੂਗੀ ਕਾਫੀ, 10-15 ਦੇ ਏੜ ਗੇੜ ਚ ਕੱਢ ਦੂਗੀ।
ਹਾਂਜੀ,
ਸੂਆ ਇਹਦਾ ਵੀ ਦੂਜਾ ਲਿਆ। ਇਹਦੇ ਕਿੰਨੇ ਰੁਪਏ ਲਵਾਂਗੇ ਬਾਈ?
ਇਹਦਾ ਕੱਚੀ ਦੇ ਹਿਸਾਬ ਨਾਲ ਅੱਜ 40,000 ਰੁਪਏ ਤਿਆਰ ਹੋਈ ਵੈੜ ਤਾਂ 55,000 ਦੀ ਹੈ ਜੀ।
ਇਹ ਅੱਜ ਆਪਾਂ ਜੇ ਕਿਸੇ ਸੱਜਣ ਨੇ ਅੱਜ ਲੈਣੀ ਆ ਤਾਂ ਅੱਜ 40 ਦੀ ਮਿਲੂ, ਬਾਕੀ ਜੇ ਤਿਆਰੀ ਚ ਆ ਗਈ ਤਾਂ ਰੇਟ ਹੋਰ ਹੋ ਜੂਗਾ।
ਹਾਂਜੀ, ਹੋਰ ਹੋ ਜਾਊਗਾ ਜੀ।
ਕਿੰਨੇ ਕੁ ਸਾਲ ਹੋ ਗਏ ਬਾਈ ਆਪਾਂ ਨੂੰ ਕੰਮ ਕਰਦੇ ਨੂੰ?
2004 ਦੇ ਕਰਦੇ ਜੀ।
2004 ਦੇ।
ਹਾਂਜੀ।
ਕਿਵੇਂ ਰੂਟੀਨ 'ਚ ਹੀ ਚੱਲਦਾ ਕੰਮ ਜਾਂ ਕੋਈ ਸੀਜ਼ਨ ਬੱਧੀ ਕਰਦੇ ਆਪਾਂ?
ਨਾ ਨਾ ਨਾ, ਰੂਟੀਨ 'ਚ ਜੀ, ਡੇਲੀ ਜਦੋਂ ਮਰਜ਼ੀ, ਜਦੋਂ ਹਾਂ ਹਰ ਸਿਆਲ ਜਦੋਂ ਮਰਜ਼ੀ ਕੋਈ ਆ ਸਕਦਾ ਜੀ।
ਗਰਮੀ ਸਰਦੀ। ਠੀਕ ਹੈ ਜੀ,
ਰੂਟੀਨ ਦੇ ਵਿੱਚ ਹੀ ਮੰਨ ਲਓ ਵਪਾਰ ਕਰਦੇ ਆ, 10 12 15 ਪਸ਼ੂ ਵਾਹਿਗੁਰੂ ਦੀ ਕਿਰਪਾ ਨਾਲ ਹੁੰਦੇ ਹੀ ਹੈ ਜੀ।
ਹਾਂਜੀ ਠੀਕ ਹੈ ਜੀ। ਗੱਲ ਜੇ ਬਾਕੀ ਆਪਾਂ ਗੱਲ ਕਰ ਲਈਏ, ਕਿਸੇ ਸੱਜਣ ਨੇ ਮਤਲਬ ਬਾਹਰੋਂ ਦੂਰ ਤੋਂ ਆ ਕੇ ਪਸ਼ੂ ਲੈ ਕੇ ਜਾਣਾ, ਕੋਈ ਰਹਿਣ ਸਹਿਣ ਦਾ ਸਿਸਟਮ?
ਬਿਲਕੁਲ ਬਿਲਕੁਲ ਜੀ, ਰਹਿਣ ਦਾ ਦੂਰੋਂ ਆਉਂਦਾ ਬੰਦਾ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਆ, ਚਾਹ ਪਾਣੀ ਦਾ ਪ੍ਰਬੰਧ ਆ ਜੀ, ਜਦੋਂ ਮਰਜ਼ੀ ਮੋਸਟ welcome ਜੀ।
ਠੀਕ ਹੈ ਜੀ। ਤੇ ਬਾਕੀ ਆਪਾਂ ਜੇ ਗੱਲ ਕਰ ਲਈਏ ਵੀ ਇਕੱਲੇ ਪੰਜਾਬ 'ਚ ਭੇਜਦੇ ਜਾਂ ਬਾਹਰ ਵੀ ਭੇਜ ਦਾਂਗੇ?
ਨਹੀਂ, ਰਾਜਸਥਾਨ, ਹਰਿਆਣੇ, ਸਰਸੇ ਮੰਨ ਲਓ ਪਸ਼ੂ ਜਾਂਦੇ ਆ ਜੀ।
ਠੀਕ ਹੈ ਗੱਲ। ਆਲ ਇੰਡੀਆ ਟਰਾਂਸਪੋਰਟ ਕਰਾ ਦਾਂਗੇ ਉਰੋਂ ਜੇ ਕਿਸੇ ਸੱਜਣ ਨੂੰ ਚਾਹੀਦੀ ਆ।
ਹਾਂ, ਆਲ ਇੰਡੀਆ। ਹਾਂਜੀ, ਜੰਮੂ ਅਵੇਲੇਬਲ ਸਾਡੇ ਕੋਲ ਟਰਾਂਸਪੋਰਟ ਹੈ ਨਹੀਂ ਗੀ ਜੀ।
ਅੱਛਾ ਜੀ।
ਕਸ਼ਮੀਰ, ਜੰਮੂ ਕਸ਼ਮੀਰ ਨਹੀਂ ਭੇਜਦੇ, ਬਾਕੀ ਅਵੇਲੇਬਲ ਸਾਰੇ ਹੈ ਜਿੱਥੇ ਮਰਜ਼ੀ ਕੋਈ ਕਹਿੰਦਾ ਜੀ।
ਤਾਂ ਕੱਲਾ ਜੰਮੂ ਕਸ਼ਮੀਰ ਛੱਡ ਕੇ ਬਾਕੀ ਸਾਰੇ ਇੰਡੀਆ ਵਾਲੇ ਬਾਈ ਨਾਲ ਸੰਪਰਕ ਕਰ ਸਕਦੇ ਨੇ, ਉੱਥੇ ਬਾਈ ਕਹਿੰਦਾ ਆਪਾਂ ਭੇਜ ਦਾਂਗੇ।
ਹਾਂਜੀ,
ਬਾਕੀ ਨਾਰਾਜ਼ ਨਹੀਂ ਕਰਦੇ ਜੰਮੂ ਵਾਲਿਆਂ ਨੂੰ, ਤੁਸੀਂ ਆ ਕੇ ਲੈ ਜਾਓ ਬਾਈ ਤੋਂ।
ਹਾਂ, ਉਹ ਆਪਦੀ ਉਹਨਾਂ ਕੋਲੇ ਕੋਈ ਟਰਾਂਸਪੋਰਟ ਦਾ ਪ੍ਰਬੰਧ ਹੈਗਾ ਤੇ ਜਦੋਂ ਮਰਜ਼ੀ ਆ ਸਕਦੇ ਆ।
ਹਾਂ, ਤੁਸੀਂ ਆ ਕੇ ਲਿਜਾ ਸਕਦੇ ਹੋ। ਤੇ ਬਾਕੀ ਯਾਰ ਜਿਹੜੇ ਰੇਟ ਨੇ, ਰੇਟ ਬਾਈ ਦੇ ਨਾਰਮਲ ਲੱਗੇ ਮੈਨੂੰ, ਰੇਟ ਕੋਈ ਜ਼ਿਆਦਾ ਨਹੀਂ ਹੈਗੇ, ਕਿਉਂਕਿ ਜਿਵੇਂ ਦੱਸਿਆ ਬਾਈ ਨੇ ਵੀ ਇੱਥੋਂ ਜ਼ਿਆਦਾ ਸੱਜਣ ਨੇ ਜਿਹੜੇ ਵੇਚਣ ਵਾਲੇ ਲੈ ਕੇ ਜਾਂਦੇ ਨੇ ਤੇ ਰਿਟੇਲ ਵਾਲੇ ਸੱਜਣ ਵੀ ਆ ਕੇ ਵਿੱਚੋਂ ਲੈ ਜਾਂਦੇ ਨੇ, ਘਰੇਲੂ ਸੱਜਣ ਵੀ ਲੈ ਜਾਂਦੇ ਨੇ। ਬਾਈ ਤੋਂ ਨੰਬਰ ਬੋਲ ਦਿਓ ਜੀ।
ਨੰਬਰ ਮੇਰਾ ਹੈਗਾ ਜੀ 700 963 3319।
ਹਾਂਜੀ,
ਗੂਗਲ ਪੇ ਨੰਬਰ ਹੈਗਾ 9855701732। ਸੁੱਖੇ ਵਾਲਾ ਕਾਓ ਫਾਰਮ ਜਿਹੜਾ ਉਹ ਫੇਸਬੁੱਕ ਪੇਜ ਹੈ ਜੀ, ਮੰਨ ਲਓ ਰੂਟੀਨ 'ਚ ਹੀ ਪਸ਼ੂ ਉਹਦੇ ਤੇ ਅਸੀਂ ਪਾਉਂਦੇ ਰਹਿੰਦੇ ਹਾਂ ਜੀ।
ਠੀਕ ਹੈ ਜੀ। 8 ਤੋਂ 10 ਵੀ ਮਤਲਬ ਹਰ ਵਕਤ ਅਵੇਲੇਬਲ ਤੁਹਾਨੂੰ ਉਰੋਂ ਮਿਲਣਗੇ।
10, 12, 15 ਪਸ਼ੂ ਹੁੰਦੇ ਹੀ ਹੁੰਦੇ ਜਦੋਂ ਮਰਜ਼ੀ ਹੈ ਜੀ।
ਹਾਂਜੀ, ਇਹ ਸੇਲ ਹੋ ਗਏ ਤਾਂ ਹੋਰ ਪਸ਼ੂ ਵੀ ਬਾਈ ਕੋਲ ਆਉਂਦੇ ਰਹਿੰਦੇ ਨੇ, ਉਹਨਾਂ ਵਾਸਤੇ ਤੁਸੀਂ ਬਾਈ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਨੰਬਰ ਬਾਈ ਦਾ ਵੀਡੀਓ 'ਚ ਹੀ ਚੱਲੂਗਾ ਤੇ ਬਾਕੀ ਜਿਹੜੀ ਵੀ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਪਿੰਡ ਸੁੱਖੇਵਾਲ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ। ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਰੇਟ ਕਿੱਦਾਂ ਦੇ ਲੱਗੇ, ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।